ਹਾਂਜੀ, ਤਾਂ ਤੁਸੀਂ ਵੇਖ ਸਕਦੇ ਹੋ ਅਸੀਂ ਨਹਾ ਧੋ ਕੇ ਵਧੀਆ ਤਿਆਰ ਹੋ ਗਏ ਸੀ। ਰਾਤ ਨੂੰ ਤਾਂ ਬਈ ਬੜਾ ਮੀਂਹ ਪੈ ਰਿਹਾ ਸੀ ਇੱਥੇ, ਕਦੇ ਆ ਜਾਂਦਾ ਕਦੇ ਰੁਕ ਜਾਂਦਾ। ਟ੍ਰੇਨ ਦੇ ਵਿੱਚ ਕੱਲ੍ਹ ਅਸੀਂ ਟ੍ਰੇਨ ਚੜ੍ਹੇ ਅਬੋਹਰ ਤੋਂ 3 ਵਜੇ ਤੇ 3:30 ਵਜੇ ਮੀਂਹ ਆਉਣ ਲੱਗ ਗਿਆ ਜਦੋਂ ਅਸੀਂ ਬੱਲੂਆਣੇ ਪਹੁੰਚੇ ਸੀ। ਉਸ ਤੋਂ ਬਾਅਦ ਤਾਂ ਮੀਂਹ ਨਹੀਂ ਰੁਕਿਆ ਭਾਈ, ਹਲੇ ਤੱਕ ਮੀਂਹ ਆਈ ਜਾਂਦਾ। ਹੁਣ ਅਸੀਂ ਜਲਿਆਂ ਵਾਲੇ ਬਾਗ ਦੇ ਵਿੱਚ ਫਿਰਦੇ ਹਾਂ। ਮੈਂ ਕਿਹਾ ਵੈਸੇ ਤਾਂ ਬਹੁਤ ਵਾਰੀ ਆਏ ਜਲਿਆਂ ਦੇ ਬਾਗ ਦੇ ਵਿੱਚ, ਪਰ ਨਾ ਜਿਹੜਾ ਬਾਈ ਆਇਆ ਉਹ ਕਹਿੰਦਾ ਮੈਂ ਨਹੀਂ ਆਇਆ ਕਦੇ ਜਲਿਆਂ ਵਾਲੇ ਬਾਗ 'ਚ, ਉਹਨੂੰ ਵਿਖਾਉਣ ਚੱਲੇ ਆ। ਉਹ ਕਹਿੰਦਾ ਵੀ ਮੈਂ ਵੇਖਣਾ ਜਲਿਆਂ ਵਾਲਾ ਬਾਗ ਕਿਹੋ ਜਿਹਾ ਹੁੰਦਾ। ਤੇ ਆ ਵੇਖੋ ਜਲਿਆਂ ਵਾਲੇ ਬਾਗ ਦੇ ਵਿੱਚ ਹਰਿਆਲੀ, ਪੂਰੀ ਹਰਿਆਲੀ ਆ। ਇੱਥੇ ਹੁਣ ਕੋਈ ਉਹੋ ਜਿਹੀ ਗੱਲਬਾਤ ਤਾਂ ਰਹੀ ਨਹੀਂ। ਆ ਸਾਹਮਣੇ ਆਪਣੇ ਖੂਹ ਹੈਗਾ ਜਿੱਥੇ ਲੋਕ ਡਿੱਗੇ ਸੀਗੇ, ਆਪਣੀ ਜਾਨਾਂ ਬਚਾਉਣ ਦੇ ਲਈ ਵੀ ਡਿੱਗੇ ਸੀਗੇ, ਉਸ ਲਈ ਇਹ ਬਣਿਆ ਹੋਇਆ ਸੀ। ਹੁਣ ਤਾਂ ਸ਼ੀਸ਼ੇ ਲਾ ਰੱਖੇ ਆ। ਆਹ ਹੈਗਾ ਜੀ ਖੂਹ ਜਿੱਥੇ ਲੋਕਾਂ ਨੇ ਆਪਣੀ ਜਾਨ ਬਚਾਉਣ ਲਈ ਇੱਥੇ ਛਾਲ ਮਾਰਤੀ ਸੀ। ਇਹ ਖੂਹ ਤਾਂ ਡੂੰਘਾ ਤਾਂ ਬੜਾ, ਇਹ ਵਿਖਦਾ ਨਹੀਂ ਹੋਣਾ, ਮੈਨੂੰ ਲੱਗਦਾ ਸ਼ੀਸ਼ੇ ਦੇ ਵਿੱਚੋਂ ਨਹੀਂ ਵਿਖਦਾ ਇਹ। ਇੱਥੇ ਰੰਗ ਕੀਤਾ ਹੋਇਆ। ਮੇਰੇ ਖਿਆਲ ਨਾਲ ਇਹ ਜਿੰਨੀਆਂ ਵੀ ਚੀਜ਼ਾਂ ਉਵੇਂ ਦੀ ਉਵੇਂ ਰਹਿਣੀਆਂ ਚਾਹੀਦੀਆਂ ਸੀ ਜਿੱਦਾਂ ਇਹ ਸੀਗੀਆਂ। ਐਵੇਂ ਇਹਨਾਂ ਦਾ ਨਕਸ਼ਾ ਬਦਲਣ ਨਾਲ ਕੋਈ ਗੱਲ ਨਹੀਂ ਬਣਦੀ, ਲੋਕਾਂ ਨੂੰ ਯਾਦ ਹੀ ਤਾਂ ਫਿਰ ਰਹਿੰਦਾ। ਇੱਧਰ ਚੱਲੀਏ ਬਾਈ।
ਇੱਧਰ ਬੰਦ ਹੀ ਪਿਆ ਗੇਟ।
ਕਿਹੜਾ ਭਲਾ? ਆਏ ਆਪਾਂ ਸੰਗਤ ਨੂੰ ਦਿਖਾ ਦਈਏ। ਆ ਵੇਖ ਸਕਦੇ ਹੋ ਤੁਸੀਂ, ਵੈਸੇ ਤਾਂ ਆਪਾਂ ਕਦੇ ਵਲੌਗ ਬਣਾਇਆ ਨਹੀਂ ਜਲਿਆਂ ਵਾਲੇ ਬਾਗ ਦੇ ਵਿੱਚ, ਪਰ ਇਹਦੇ ਅੰਦਰ ਨਾ ਕੋਈ ਉਹੋ ਜਿਹੀ ਗੱਲਬਾਤ ਹੁਣ ਰਹੀ ਨਹੀਂ, ਬਸ ਸਿਰਫ ਕੰਧਾਂ ਖੜੀਆਂ ਵੇਖਦੀਆਂ ਜਿੱਥੇ ਗੋਲੀਆਂ ਦੇ ਨਿਸ਼ਾਨ ਹੈਗੇ ਆ।
ਏਸੀ 'ਚ ਹਵਾ ਲੈ ਆਈਏ ਦੋ।
ਆਹ ਚੀਜ਼ ਵੇਖੋ ਤੁਸੀਂ, generalDyer ਵੱਲੋਂ ਇੱਥੋਂ ਲੋਕ ਇੱਥੇ ਖੜ੍ਹ ਕੇ ਲੋਕਾਂ ਦੇ ਉੱਤੋਂ ਗੋਲੀ ਚਲਾਈ ਗਈ ਸੀ, ਇਹ ਚੀਜ਼ ਆ ਉਹ। ਬਾਕੀ ਹੋਰ ਗੋਲੀਆਂ ਦੇ ਨਿਸ਼ਾਨ ਹੀ ਵੇਖ ਸਕਦੇ ਹੋ ਤੁਸੀਂ। ਬਾਕੀ ਇੱਕ ਖੂਹ ਹੈਗਾ ਇਧਰਲੀ ਸਾਈਡ ਆ, ਇੱਧਰ ਹੈਗਾ ਖੂਹ ਹਨਾ, ਉਧਰ ਆ, ਉਧਰਲੀ ਸਾਈਡ ਆ ਖੂਹ, ਉਧਰ ਵੇਖ ਲਾਂਗੇ ਗੱਲਬਾਤ। ਪਰ ਉਹ ਖੂਹ ਵੀ ਸ਼ੀਸ਼ੇ ਢਕੇ ਹੋਏ ਤੇ ਕੁਰਸੀਆਂ ਲੱਗੀਆਂ ਹੋਈਆਂ, ਇੱਥੇ ਕੋਈ ਹੁੰਦਾ ਪ੍ਰੋਗਰਾਮ, ਕੋਈ ਪ੍ਰੋਗਰਾਮ ਹੁੰਦਾ ਹੋਣਾ ਕਿਸੇ ਦਾ। ਬਾਕੀ ਘੈਂਟ ਗੱਲਬਾਤ।